ਡਰਾਈਵਰ ਨੂੰ ਚੱਲ ਨੂੰ।
ਹਾਂ, ਤੇਰੇ ਰੱਖਣ ਵਾਲੀ ਬੱਕਰੀ ਹੈ, ਲੈ ਜਾ ਜਾ ਮੇਰੇ
ਉਹ ਵੀ ਅੱਡੀ ਕੀ ਜਿਹੜੀ ਮੈਂ ਲੈ ਕੇ ਆਉਂਦਾ।
ਬਾ ਇਹ ਲੈ ਜਾ, ਕਾਲੀ ਬੱਕਰੀ ਲੈ ਜਾ, ਵਧੀਆ।
ਕਿੰਨੇ ਪੈਸੇ ਮੰਗਦੇ ਬਾਈ?
ਮੁੱਲ ਤਾਂ 35,000 ਕਰਦੇ ਆ।
ਇਹ ਨਾ ਆਪਣਾ ਬਣਨਾ ਯਾਰ।
ਤੂੰ ਸਹੀ ਦੱਸ ਯਾਰ, ਤੂੰ ਦੱਸ।
ਮੈਂ ਤਾਂ 20,000 ਦਿੰਦਾ ਯਾਰ।
ਨਹੀਂ, 20 ਤਾਂ ਤੇਰਾ ਵੀ ਗਲਤ ਹੈ।
ਫਿਰ ਉਹ ਇਹਨਾਂ ਦਾ 35 ਮੰਗ ਲਿਆ ਇਹਨਾਂ।
ਮੰਗ ਲਾਉਂਦੇ।
ਇਹਨਾਂ ਸੱਚ ਹੋਆ ਤੂੰ।
ਓਏ ਬਾਈ, ਓਏ ਇਹਦਾ ਨੁਕਸਾਨ ਹੋ ਗਿਆ ਓਏ।
ਓ ਯਾਰ ਨੁਕਸਾਨ ਹੋ ਗਿਆ, ਮੁੱਲ ਤਾਂ ਲਾਵੇ।
ਓਏ ਰੇ ਜੱਗੀ ਓਏ ਖਰਚਾ ਮੈਂ ਮੜਕੂ ਨਾ ਮੈਂ ਉਹ ਮੈਂ ਮੜਕੂ, ਇਹਦਾ ਹੋ ਗਿਆ ਨੁਕਸਾਨ।
ਇਹ ਇਹ ਕਦਰ ਨਹੀਂ ਕਰਦੇ ਹੈਗੇ।
ਮਖੌਲ ਤਾਂ ਕਿਸੇ ਨੂੰ ਮਾੜਾ ਕਰਨਾ, ਆਪਣੇ ਤੇ ਪਤਾ ਰੱਬ ਕਿਹੜੀਆਂ ਗੱਲਾਂ ਤੇ ਰਾਜੀ ਆ ਭਾਈ।
ਯਾਰ ਇਹਦੇ 'ਚ ਤਾਂ ਮਖੌਲ ਦੀ ਤਾਂ ਨਹੀਂ ਗੱਲ ਹੈਗੀ, ਇਹ ਆ ਸੌਦਾ, ਆਪਾਂ ਨਾ ਇਹਨੂੰ ਮਖੌਲ ਕਰੀਏ। ਜੇ ਦੇਖ ਇੱਕ ਗੱਲ ਮੈਂ ਕਹਿਣਾ ਤਾਂ ਚਾਚਾ ਮੇਰੀ ਗੱਲ ਦਾ ਗੁੱਸਾ ਨਾ ਕਰੀ, ਜੇ ਆਪਾਂ ਰੱਖੀਆਂ ਨੇ ਇਹ ਮਰਨਗੀਆਂ ਵੀ,
ਤੂੰ ਸਾਨੂੰ ਜਾਇਜ਼ ਦੱਸ ਦੇ
ਹਾਂ ਹਾਂ।
ਠੀਕ ਆ? ਇਹ ਕਿਸੇ ਸਿਰ ਤੇ ਆਪਾਂ ਉਹ ਨਹੀਂ ਗੱਲ ਕਰਦੇ ਹੁੰਦੇ, ਇਹ ਆਪਾਂ ਰੱਖੀਆਂ ਨੇ ਨਾ, ਇਹਨਾਂ 'ਚ ਹੋਈ ਨਹੀਂ ਕੋਈ।
ਕਿਸੇ ਨੇ। ਮੈਂ ਵੀ ਘਾਟਾ
ਯਾਰ ਬੱਕਰੀ ਦਾ
ਹਾਂ ਯਾਰ ਸੁੱਖ ਚਾਹੀਦੀ ਆ ਬਾਈ ਸਭ।
ਚੱਲ ਗਿਆ।
ਅੱਜ ਮੇਰੇ ਪਿੰਡੋਂ ਆ ਗਈ ਅੱਜ ਦਿੱਲੀ ਦੀ ਆ ਗਈ,
ਹਾਂ ਹਾਂ, ਠੀਕ ਹੈ ਠੀਕ ਹੈ।
ਯਾਰ ਗੱਡੀ ਆ ਗਈ ਤੇਰੇ ਪਿੰਡੋਂ,
ਮੈਨੂੰ ਲਾਲਚ ਹੀ ਹੋ ਗਿਆ।
ਆ ਤਾਂ ਲੈ ਜੂ ਤੇਰੀ ਤਾਂ ਬੱਕਰੀ ਤਾਂ।
ਤੇਰੀ ਬੱਕਰੀ ਅੱਜ ਨਾ ਜਾਂਦੀ, ਤੇਰੀ ਬੱਕਰੀ ਬੁੱਧਵਾਰ ਨੂੰ ਪਹੁੰਚ ਜਾਂਦੀ।
ਓਏ ਮਿੱਠੂ, ਬੱਕਰੀ ਲੈ, ਮੇਮਣਾ ਤਾਂ ਵਧੀਆ ਵੇਚ ਦਾਂਗੇ ਆਪਾਂ,
ਚੱਲ ਕੋਈ ਨਹੀਂ, ਸਾਡੇ ਨੂੰ ਮੇਰਾ ਦੇਖ ਲੈਂਦੇ।
ਹਾਂ ਫਿਰਦਾ ਦੇਖ।
ਖਾਂਦਾ ਪੀਂਦਾ ਜਾਣ ਸਰ ਵੇਚਾਂਗੇ। ਠੀਕ ਹੈ।
ਤੂੰ ਹਿਸਾਬ ਨਾਲ ਗੱਲ ਕਰ ਯਾਰ ਜੇ ਦੇਣੀ ਆ ਬੱਕਰੀ।
ਜੱਗੀ, ਇੱਕੋ ਹੀ ਦੱਸ ਦੇ ਕਿੰਨੇ ਦੇਣੀ ਹੈ,
ਲੈ
ਕਰ ਰਿਹਾ ਹੁਣ।
ਇੱਕੋ ਹੀ ਦੱਸ ਦੱਸ।
ਬੱਕਰੀ ਲੈ ਜੇ, ਕੋਈ ਚੱਕਰ ਨਹੀਂ, ਲੈ ਯਾਰ ਉਹ ਯਾਰ
ਨਾ ਨਾ ਨਾ, ਐ ਨਹੀਂ, ਗਰੀਬ ਆਦਮੀ ਦਾ ਨੁਕਸਾਨ ਹੋ ਗਿਆ ਯਾਰ।
ਆਈ ਨਾ ਭਾਈ, ਨਹੀਂ ਦੇ ਤੂੰ ਮੇਰੇ ਤੋਂ ਤੂੰ ਮੈਂ ਯਾਰ।
ਕੋਈ ਨਾ ਕੋਈ ਨਾ, ਤੈਨੂੰ ਬੱਕਰੀ ਦਵਾ ਕੇ ਤੋਰੂੰ,
ਬੱਕਰੀ ਤੇਰੀ ਝੋਲੀ ਚ ਪਾਵਾਂ ਯਾਰ, ਗੱਲ ਕੀ ਕਰ ਯਾਰ, ਆਪਾਂ ਉਹ ਕੱਢ ਲਵਾਂ ਬੱਕਰੀ
ਕੁਛ ਹੋ ਜੇ ਚਾਹੇ।
ਚੱਲ ਦੱਸ, ਤੂੰ ਆਪੇ ਹੀ ਕਹਦੇ ਯਾਰ, ਪੱਕਾ ਜਿਹਾ ਕਹਿ ਮਾਰ ਮਾਰ, ਤੈਨੂੰ ਸਿੱਧੇ ਬੱਕਰੀ ਦਵਾਂਗੇ, ਦੇ ਦੇ 500।
ਤੂੰ ਹੀ ਦੱਸ ਕੇ ਸਹੀ ਕਿੰਨੇ ਦੀ, ਓਏ ਸਹੀ ਕਿੰਨੇ ਦੀ ਦੇਣੀ ਐ? 23 ਦੀ ਦਿੰਨਾ? ਮੈਂ ਉਹਨੂੰ ਪੁੱਛਿਆ ਨੀ ਮੁੰਡੇ ਨੂੰ।
ਇਹ ਦੁਕਾਨ ਨਹੀਂ ਭਾਈ ਨਾ, ਇਹਦਾ ਕੀ ਪੱਕਾ ਹੋ ਗਿਆ
ਉਹ ਤੂੰ ਹੋਰ ਕਿੰਨੇ ਦੀ ਕਹਿੰਦਾ?
ਇਹੀ ਦੱਸੂਗਾ ਹੁਣ।
ਉਹ ਜਾ ਮੇਰੇ ਰਾ, ਉਹ ਕੀ ਉਹਦਾ ਮਨ ਬੁਝਿਆ ਪਿਆ ਹੈ।
ਇਹਦਾ ਯਾ ਮੈਨੂੰ
ਚੱਲ ਐ ਕਰ, ਮੇਰੀ ਗੱਲ ਸੁਣ ਨਾ, ਹੱਸ ਲੈ ਖੇਡ ਲੈ, ਵੀਡੀਓ ਵਧੀਆ ਬਣ ਗਈ, ਠੀਕ ਆ?
ਹਾਂ
ਬੱਕਰੀ 28,000 ਦੀ ਇਹਦੇ ਵਾਸਤੇ।
ਨਹੀਂ, ਉੱਚੀ ਹੈ।
ਕਿਉਂ ਜੀ?
ਮੈਂ ਇੱਕ ਕੰਮ ਕਰਾਂ,
ਹਾਂ ਜੇ ਤਾਂ ਦੇਖ
ਕਰਦੇ ਆ ਕੁਛ, ਤੈਨੂੰ ਮਾਰਦਾ ਨਹੀਂ ਗਰੀਬ ਨੂੰ, ਜੇ ਕਹੇ
ਜਦ ਤੂੰ ਮਾਰੀ ਨਾ ਯਾਰ।
ਅੱਧ ਸੱਪ ਨੂੰ ਸੱਪ ਲੜਿਆ ਓਏ।
ਤੈਨੂੰ ਚੰਗੀ ਲੱਗੇ ਲੈ ਜੀ, ਨਹੀਂ ਚੰਗੀ ਲੱਗੂ ਨਾ ਲੱਗੇ।
ਓਏ ਬੱਕਰੀ ਦਾ ਦੇਖ ਲੈ ਕਹੇ ਜੀ ਆ।
ਬੱਕਰੀ ਲੈ ਭਾਈ ਵੇਚਤੀ, ਬਸ ਵੇਚਤੀ, ਗਰੀਬ ਆਦਮੀ ਦੇ ਦੇ, ਇਹਦਾ ਨੁਕਸਾਨ ਹੋ ਗਿਆ।
ਉਹ ਨੁਕਸਾਨ ਖਾਸਾ ਹੋ ਗਿਆ ਤੇਰਾ।
ਹਾਂ, 25,000 ਦੀ ਦੇ ਦਿੱਤੀ,
ਲੈ ਬੱਕਰੀ ਤੇਰੇ ਵਾਸਤੇ 27,000 ਦੀ ਇਹਦੇ ਮੂੰਹ ਨੂੰ, ਠੀਕ ਆ ਨਾ?
ਚਲ ਠੀਕ ਆ।
ਨਾ ਫੜਾ ਦੇ ਦੁਕਾਨ ਆਪਾਂ ਰਾਜੂ ਕਹੀਂ ਨਾ ਕਰ ਯਾਰ, ਮੈਂ ਕਹਾ ਬੱਕਰੀ ਚੱਲਣੀ ਨਹੀਂ ਭਾਈ।
ਠੀਕ ਆ ਨਾ ਗੱਲ?
ਪੂਰੀ 25 ਦੀ ਹੋ ਗਈ, ਫੜ ਲੈ ਤੇਰੀ ਹੋ ਗਈ।
ਠੀਕ ਹੈ।
ਮੈਂ ਪਾਉਣਾ ਝੋਲੀ ਚ ਰੱਸਾ, ਆਹੀ ਐ ਓਏ, ਆਹੀ ਐ, ਲੈ ਫੜ।
ਉਹ ਨੁਕਸਾਨ ਜਾ ਹੋ ਗਿਆ ਨਾ।
ਦਲਾਲੀ ਨਹੀਂ ਅਸੀਂ ਇਹ ਤੋਂ ਲਈ ਜਗਾ ਹੁਣ ਦਲਾਲੀ।
ਮੈਂ ਤਾਂ ਤੇਥੋਂ ਲਊਂ।
ਮੈਂ ਉਹ ਦਿੰਦਾ ਨੀ ਹੈਗਾ।
ਉਹ ਨਹੀਂ, ਇਹ ਤਾਂ ਨਹੀਂ ਗਰੀਬ ਤੋਂ ਮੈਂ ਲੈਂਦਾ, ਇਹ ਤੋਂ ਇਹਦਾ ਨੁਕਸਾਨ ਹੋ ਗਿਆ ਯਾਰ, ਮੈਂ ਕੀ ਲਊਂ ਵਿਚਾਰੇ।
ਉਹ ਪੈਸੇ ਵੀ ਦੇਖ ਲੈ ਯਾਰ ਇਹ ਤੇ ਕਿੰਨੇ।
ਰੱਬ ਤੈਨੂੰ ਵਾਧਾ ਕਰੇ, ਲੈ ਰੱਬ ਤੈਨੂੰ ਇੱਧਰ ਮੂੰਹ ਕਰ ਗਿਆ ਕੁੜੀ ਦਾ
ਓਏ ਪਾਠਾ
ਨਾਲ ਇਹਦੇ ਬੱਚਾ ਹੈਗਾ ਛੋਟਾ।
ਬੋਲਾ ਐ ਸੁਰਜ ਇਹ ਪ੍ਰਮਾਤਮਾ ਤੈਨੂੰ ਝੋਲੀ ਕਰ,
ਇੱਧਰ
ਲਓ ਜੀ।
ਲਓ ਬਈ, ਅੱਜ ਰਾਜੂ ਨੇ ਲੈਤੀ ਬੱਕਰੀ ਸਦੀਕ ਨੂੰ।
ਰੱਬ ਵਾਧਾ ਕਰੇ, ਪ੍ਰਮਾਤਮਾ ਝੋਲੀ ਭਰੇ ਰੁਪਈਆਂ ਨਾਲ। ਲੈ ਜਾ, ਤੇਰੀ ਹੋ ਗਈ। ਹਾਂ ਖਾਈ, ਉਹ ਕੋਈ ਗੱਲ ਨਹੀਂ, ਖੜੀ ਰਹਿੰਦੇ। ਸਾਈ ਦੇ ਦੇ 1000 ਬਸ ਇਹਨੂੰ ਬਹੁਤ ਹੈ।
ਹਾਈ ਹਜ਼ਾਰ ਕਿਉਂ ਕੱਢ ਜਾ।
ਐ ਤਾਂ 5000 ਦਊ,
ਐ ਤਾਂ ਬਥੇਰੇ ਲਈ ਫਿਰਦਾ ਸੀਨੀਅਰ ਆ ਬੰਦਾ ਮੇਰਾ ਭਾਈ।
ਆ 4000 ਰੁਪਏ ਗਣ।
ਐ ਤਾਂ 5 ਦਊ, ਮੈਂ ਪੁੱਛਿਆ ਪਹਿਲਾਂ ਕਰ ਦਿੰਦਾ।
ਲੈ ਕਿਸੇ ਟਾਈਮ ਆ ਸੁਣਦਾ, ਵਕਤ ਪੈ ਗਿਆ ਤੇ ਇਹਦੀਆਂ ਮਹੀਨਾ ਬੱਕਰੀਆਂ ਮੈਂ ਚਾਰੀਆਂ, ਪੁੱਛ ਲੈ, ਆ ਖੜਾ ਹੈ, ਮੈਂ ਛੱਡ ਜਾ।
4000।
4000 ਆ ਗਿਆ, ਤੇਰਾ ਰਹਿ ਗਿਆ ਮਗਰ 21,000।
21000, ਹਾਂ।
ਉਹ ਆ ਕੇ ਮੁੱਲਾਪੁਰ ਫੜ ਲਈ।
ਕੋਈ ਨਹੀਂ, ਤੇਰੇ ਪੈਸੇ ਕਿੱਥੇ ਜਾਂਦੇ ਨੇ?
ਤੇਰੇ ਪੈਸੇ ਅਕਾਊਂਟ 'ਚ ਪਵਾ ਦੂੰ।
ਪਰਚੀ ਕਰਾ ਲਈ ਹੁਣ ਚੰਗਾ।
ਆ ਕੱਟੀ ਫੋਨ ਮਾੜਾ ਜਿਹਾ ਹੈ।
ਹੈ।
21,000 ਰੁਪਏ।
ਇਹਨਾਂ ਨੇ ਬਾਈ ਨੇ ਕੀ ਮੰਗੇ?
35,000 ਰੁਪਏ।
35 ਤੇਰਾ ਵੀ ਜ਼ਿਆਦੇ ਆ, ਕੋਈ ਹਿਸਾਬ ਨਾ ਕਰ ਲੈ ਸੌਦਾ।
ਇੱਕ ਗੱਲ ਹੈ ਨਾ ਕਰ ਗਈ।
ਤੜਕੇ ਨੂੰ ਤੜਕਾ ਲਾ ਲੈ।
ਹਟ ਜਾ, ਇਹਦਾ 35 ਨਹੀਂ, ਤੇਰਾ 21 ਨਹੀਂ।
ਹਾਂ ਜੀ। ਠੀਕ ਹੈ ਜੀ।
ਗੱਲ ਹੋ ਗਈ ਵਿਚਾਲੇ ਮਾੜਾ ਮੋਟਾ ਉਧਰ ਉਧਰ ਹੀ।
ਚਲੋ।
ਸਾਈ ਤਾਂ ਦੇ ਦੇ,
ਇਹ ਸਾਈ ਕੱਢ ਦੇ ਸੀ, ਹੁਣ ਪਾ ਦੇਣਾ ਪੜਾਕੇ।
ਬੋਲੋ। ਮੈਂ ਤਾਂ ਸਾਰੇ ਗੂਗਲ ਪੇ ਕਰ ਦੂੰਗਾ ਜੀ ਇਹਨੂੰ।
ਸਾਈ ਤਾਂ ਦੇ।
ਉਹ ਸਾਈ ਇੱਕ ਤਾਂ ਤੇਰਾ ਕੱਢ ਦੇ।
ਕੋਈ ਕਰਦੀ ਇੱਕ 10 ਰੁਪਏ ਦੇ।
ਦੇ ਨਿਜ਼ਾਮ ਲੈ ਕੱਟ ਕੇ, ਮੈਂ ਤਾਂ ਪੈਸੇ ਲੈ ਕੇ ਮੈਂ ਨਿਜ਼ਾਮ ਲੈ ਕੇ ਆਇਆ ਮੈਂ
ਦੇ ਕੁਛ ਤੋਂ ਦੇ।
ਕੋਈ 10 ਰੁਪਏ
ਤਾਂ।
ਤੂੰ ਕੱਢਾ ਦੇ ਲਵੋ ਫੋਲੂ
ਕੱਢ ਆਪਦੇ ਕੋਲ ਲਾ ਦੇ।
ਸਭ ਕੁਛ ਹੈ ਤੇਰੇ ਕੋਲੇ ਤਾਂ।
ਕਰਾਇਆ ਹੈ ਓਏ।
ਤੇ ਠੁੱਲੂ ਕਰਾਇਆ ਬਾਬੇ ਤੋਂ ਉਹ ਕੱਢ।
ਮੈਂ ਤਾਂ ਗੂਗਲ ਪੇ ਚੱਕ ਕੇ ਲੈ ਕੇ ਆਇਆ ਸਾਰੇ।
ਤੇ ਮੀਰ ਉਹ ਸ਼ਰੂ ਜਿਹਾ ਮੇਰਾ।
ਉਹਨੇ ਵੀ ਪਤਾ ਹੈ ਕਿੰਨੇ ਕੁ ਜੌਬ ਪੜੇ ਹੁਣ।
ਮੀਆਂ ਤੁਹਾਨੂੰ ਲਵੇ ਲੈ ਚੱਲ।
ਇਹ ਵੀ ਕਲਮਾ ਪੜਦਾ ਹੈ।
ਹਾਂ, ਕਲਮਾ ਪੜਦਾ ਖੁਦਾ ਦਾ।
ਹਾਂ ਪੰਜ।
ਹੂੰ।
ਹਾਂ, ਪੰਜ ਪੜਦਾ ਮੈਂ।
ਆ ਦੇਖ, ਪੰਜ ਕਲਮੇ ਪੜੇ ਹੈ।
ਤਾਂ ਕੋਈ ਨਹੀਂ, ਇਹਦਾ ਕਿ ਨਹੀਂ ਪੜਦੇ ਭਾਈ।
ਅਸੀਂ ਨਹੀਂ ਪੜਦੇ, ਪੰਜ ਕਲਮੇ ਪੜਿਆ ਹੋਇਆ ਹੈ।
ਰੋਜ਼ਾ ਰੋਜ਼ਾ ਰੱਖਾ ਦੇ ਹੁਣ।
ਆਈ ਐਂ ਕਹਿ ਕੇ ਮੁਕਰੀ ਨਾ, ਮੈਂ ਪੁੱਛੂੰਗਾ।
ਨਾ ਮੇਰਾ ਪਰਚੀ ਰੱਖੇ ਦੀ।
ਬੋਲੋ।
ਚੱਲ ਆ।
ਮੀਆਂ ਲਓ ਜੀ, ਖਾਨ ਸਾਹਿਬ ਆ ਜਾਓ। ਸਾਰੀਆਂ ਗੱਲਾਂ ਛੱਡ, ਮੈਨੂੰ ਇੱਕੋ ਹੀ ਦੱਸ ਦੇ ਕਿੰਨੇ ਦੇਣੇ ਨੇ ਉਹਨਾਂ ਨੂੰ। ਇੱਕੋ ਹੀ ਉਹਨੇ ਸੱਚਾਈ ਦੱਸਤੀ ਭਾਈ ਸਾਰੀ।
ਜੀ ਪੱਟੀ ਦਾ ਆਇਆ ਸੀ ਵੀਰੇ।
ਕਹਿੰਦਾ ਤਿੰਨੇ ਬੱਕਰੀਆਂ ਮੈਂ 30,000 ਦੀਆਂ ਲੈ ਕੇ ਆਇਆ, ਝੂਠ ਨਹੀਂ ਕਹਿੰਦਾ ਮੈਂ ਬੋਲਦਾ। ਹੁਣ ਕੀ ਕਰੀਏ,
ਆ 1.5 ਕਿਲੋ ਕਰ ਦੇ ਤਰ ਮੈਨੂੰ ਬਾਈ।
ਉਹ ਮੂਹਰੇ ਮਾਲ ਕਿਹੜਾ ਮਿਲਦਾ ਹੁਣ ਯਾਰ ਮੇਰਾ ਹਾਲ।
ਮਾਲ ਵੀ ਨਹੀਂ ਮਿਲਦਾ ਭੈਣ ਚੋਦ ਦਾ।
ਦੇ ਕੇ ਜਾਊਗਾ ਪੈਸੇ ਤਾਂ।
ਹੁਣ ਕੀ ਕਰੀਏ, ਉਹਨੂੰ ਗੱਲ ਕਰ ਲੈਂਦੇ
ਨਾ ਨਾ
ਨਾ ਲਓ, ਹਿਸਾਬ ਲਾ ਲਓ ਆਪ
ਫੋਨ
ਕਸੂਰ ਤੇਰਾ
ਹੀ।
ਫੋਨ।
ਇਹਦਾ ਹੈ, ਨਾ ਇਹਦਾ ਹੈ।
ਕਸੂਰ ਕਿਸੇ ਦਾ ਵੀ ਨਹੀਂ
ਕਿਸੇ ਦਾ ਵੀ ਨਹੀਂ
ਮੂਹਰੇ ਮਾਲ ਵੀ ਟੈਟ ਮਿਲਦਾ ਹੁਣ ਯਾਰ ਮੇਰਾ ਹਾਲ।
ਨਾ ਫਿਰ ਤਾਂ ਜੀ ਮਹਿੰਗੀਆਂ ਨੇ।
ਮਿਲਦਾ ਵੀ ਹੈ, ਮਿਲਦਾ ਬਈ ਆ ਵਿਆਹ ਚੱਲ ਪਿਆ ਹੁਣ।
ਬਾਈ। ਉਰੇ ਆ ਤੂੰ ਮਾੜਾ ਜਿਹਾ, ਮੇਰੇ ਲਵੇ ਖੜ ਜਾ
ਹਾਂ।
ਵਿਆਹ ਲੱਗਦਾ ਬੜਾ।
ਮਿੱਠੂ, ਇਹ ਕੇਸ ਚੌੜਾ ਕਰ ਦੇ ਖਾੜਾ
ਮਾਲ ਨਹੀਂ। ਖਾੜਾ ਚੌੜਾ ਕਰ ਲਓ ਭਾਈ।
ਆਪ ਪਹਿਲੇ ਸੋ ਜਾ ਗਿਆ।
ਉਧਰੋਂ ਹੀ ਬਾਈ। ਟੋਪੀ ਮਾਸਟਰ। ਹਾਂ, ਹੁਣ ਬੋਲਣਾ ਜੇ ਤਾਂ ਸੌਦਾ ਹੀ ਕਰ ਲੈ, ਨਹੀਂ ਗੱਲਾਂ ਹੀ ਕਰ ਲੈ।
ਮੈਂ ਚੱਲ
ਹਾਂ, ਜੇ ਤਾਂ ਗੱਲਾਂ ਹੀ ਕਰ ਲੈ। ਕਿਉਂ, ਗੱਲ ਸੁਣ ਲੈ ਮੇਰੀ, ਉਹ ਬੰਦਾ ਵੀ ਨਵਾਂ ਦੁਕਾਨਦਾਰ ਹੈ, ਜੇ 2 ਰੁਪਏ ਬਚੀ ਨਾ ਕਰੂਗਾ ਵੀ ਕੀ।
ਠੀਕ ਹੈ,
ਹਾਂ, ਨਿਕਾ ਨਿਕਾ ਕਰਕੇ ਬਚਣਾ ਵਿਚਾਰੇ ਨੂੰ।
ਠੀਕ ਹੈ ਗੱਲ। ਹੁਣ ਤੈਂ ਫਾਹਾ ਲੈ ਲਿਆ ਮਹਿੰਗਾ, ਇਹ ਮਰਿਆ ਹੋਇਆ ਗਲ ਚੋਂ ਸੱਪ ਤਾਂ ਕੱਢਣੀ ਪਊ।
ਬਿਲਕੁਲ ਕੱਢਣੀ
ਹੁਣ ਉਹ ਤਾਂ ਨਹੀਂ ਲੈਂਦਾ ਫਾਹਾ, ਤੈਂ ਲੈ ਲਿਆ, ਠੀਕ ਹੈ। ਉਹਨਾਂ ਹੱਥ ਕਰ, 22,000 ਦੇ ਦੇ।
ਇਹਦਾ ਉਹਦਾ ਇੰਨਾ ਨਾ ਕਰਕੇ ਬਚਣਾ ਵਿਚਾਰੇ ਨੂੰ।
ਨਹੀਂ।
ਹੈ
ਕਿੱਥੇ ਦੇ ਦੂੰਗਾ ਤੈਨੂੰ 22,000 ਤਾਂ ਕੌਣ ਦੇ ਦੂ ਸਾਨੂੰ? 22,000 ਤਾਂ ਸਾਨੂੰ ਦੇ ਦੇ, ਅਸੀਂ ਲੈ ਲਾਂਗੇ।
ਫਿਰ ਤਾਂ ਯਾ ਤੇਰੀ ਜਾ ਕੋਈ ਨਹੀਂ।
25 ਦੇ ਅਸੀਂ। ਹਾਂਜੀ, ਕੋਈ ਟਿਕਿਆ ਜੀ, ਤੁਹਾਡੇ ਮੂਹਰੇ ਆਪਾਂ ਨਹੀਂ ਬੋਲਦੇ। ਹੋਰ ਦੱਸੋ, ਤੁਸੀਂ ਦੋਏ ਜਣੇ ਖੜੇ ਹੋ।
ਤੂੰ ਬੋਲੇਗਾ ਕੀ ਸਾਡੇ ਮੂੰਹ ਕੀ ਬੋਲੇਗਾ ਤੂੰ?
ਹੋਰ
ਹਾਂ।
ਉਹ ਦੇ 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 ਦੇ।
ਨਹੀਂ ਦਿੰਦਾ।
ਇੱਕੋ ਹੀ ਜਮੀ ਜਮੀ ਜਾਏ।
ਇੱਕੋ ਹੀ ਗੱਲ ਕरें।
ਜਮੀ ਰੱਬ ਨੂੰ ਪਛਾਣ ਕੇ।
ਇਹਦਾ ਤੈਨੂੰ ਘਾਟਾ ਪਾਉਣਗੇ ਜੀ, ਅੱਜ ਪਾ ਲੈ ਜੇ ਕੱਲ ਨੂੰ ਪਾ ਲੈ।
ਪਹਿਲਾ ਸੌਦਾ ਤੇਰੀ ਮੰਡੀ ਦਾ, ਇੱਕ ਉੱਥੇ ਖੜੇ ਬਸ। ਤੂੰ ਮੰਡੀ ਦਾ ਮਾਲਕ ਹੈ, ਤੂੰ ਹੀ ਮਾੜਾ ਮੋਟਾ ਹਰਜ ਮਰਜ ਖਾ ਸਕਦਾ ਹੈ।
ਉਹ ਥੋੜਾ ਅਸੀਂ ਬੱਕਰੀ ਮਾਰ ਦਿੱਤੀ ਬੱਕਰੀ ਤੇਰੀ ਬੋੜੀ ਵਾਗ ਮੈਂ ਕਰਤੀ।
ਇਹਦਾ ਬੰਦੇ ਦਾ ਨੁਕਸਾਨ ਹੋ ਗਿਆ, ਚੱਲ 2 ਰੁਪਏ ਨੂੰ ਵਿਚਾਰੇ ਨੇ ਕਰਮ ਵਾਲਾ ਜਿਉਂਦਾ ਰਹੇ, ਨੁਕਸਾਨ ਜਿਹਨੇ ਬਾਹਰੋਂ ਪਾਏ ਜਿਉਂਦੇ ਰਹਿਣ ਬਾਹਰਲੇ ਲੋਕ ਜਿਹੜੇ ਸਾਡੀ ਇੱਜ਼ਤ ਕਰਦੇ ਨੇ।
ਠੀਕ ਹੈ, ਕਰਦੇ ਨੇ, ਸਹੀ ਗੱਲ ਹੈ।
ਹਾਂ,
ਚੱਲ 30 ਦੀ ਜਿੰਨੇ ਦੀ ਲੈ ਦੇ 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 ਦੋ, ਹੋਰ ਦੱਸੋ। 35 ਮੰਗਦੇ।
ਨਹੀਂ ਵਿਕਦੀਆਂ, ਨਹੀਂ ਵਿਕਦੀਆਂ।
ਨਾ ਨਾ ਯਾਰ, 30 ਤੂੰ ਨਹੀਂ ਸੱਦਿਆ ਕਿਤੇ
ਐਨ ਮੈਂ ਤਾਂ ਤੇਰਾ ਨਿਚੋੜ ਕੱਢ ਕੇ ਪੂਰੀਆਂ, ਐਵੇਂ ਘੰਟਾ ਜੱਕੜ ਨਹੀਂ ਮਾਰਦਾ, ਕੀ ਫਾਇਦਾ 5-500 ਪਾਈ ਜੀ ਇਹ ਸ਼ੇਰਿਆ, ਫਾਇਦਾ ਨਹੀਂ। ਪੂਰੀਆਂ 25,000 ਦੀਆਂ ਦੇਣੀਆਂ ਨੇ, ਇੱਕੋ ਹੀ ਗੱਲ ਚ ਨਿਬੇੜਦਾ।
ਘਾਟਾ ਤੈਨੂੰ ਖਾਣਾ ਪਊ।
ਨਹੀਂ, ਇੰਨਾ ਬਹੁਤ ਘਾਟਾ ਪੈ ਰਿਹਾ ਹੈ। 2000 ਕਿੱਥੇ ਘਾਟਾ ਪਾਵਾਂਗਾ ਮੈਂ?
ਪਰ ਮੰਡੀਆਂ ਹੀ ਨਹੀਂ ਚੱਲਦੀਆਂ ਮੰਡੀ।
ਚੱਲ ਹੁਣ ਮੈਨੂੰ ਸਾਰਾ ਚਾਚੀ ਕਹਿੰਦੇ ਜਦ ਮੈਨੂੰ।
ਚਲੋ 29 ਦੇ ਦੇ ਦੋ, ਹੋਰ ਦੱਸ।
ਫੇਰ ਵਰ ਕੇ ਤੂੰ ਬੱਕਰੇ ਦੇ ਭਾਅ ਨਾ।
ਇੱਕ ਤੇ ਨਿਮੇੜ ਦਿਆਂ।
ਹਾਂ।
ਅਗਲਾ ਲਵੇ ਨਾ ਲਵੇ, ਚਾਹੇ ਮੈਨੂੰ ਕੋਈ ਹੈ ਮਹਿੰਗੀਆਂ ਲੱਗਣਗੀਆਂ ਬੇਸ਼ੱਕ ਛੱਡ ਜੇ, ਉਹਨੂੰ ਵੀ ਮਾਰ ਕੇ ਖੀਰ ਨਹੀਂ ਅਸੀਂ ਖਵਾਉਂਦੇ।
ਨਾ ਨਾ।
ਸਾਨੂੰ ਕੋਈ ਲਾਲਚ ਨਹੀਂ, ਸੌਦਾ ਕਰਾਵਾਂਗੇ ਤੁਹਾਤੋਂ 2 ਰੁਪਏ ਲਵਾਂਗੇ, ਨਹੀਂ ਲੈਂਦੇ।
ਠੀਕ ਹੈ।
ਠੀਕ ਹੈ ਗੱਲ?
ਠੀਕ ਹੈ।
ਮੈਂ ਤਾਂ 160 ਸਾਧ ਦਾ ਬਿਸਤਰਾ ਇੱਕ ਚ ਨਿਬੇੜ ਦੇਣਾ।
ਹਾਂ, ਇੱਕ ਤੇ ਹੀ।
ਇਕੱਠਾ ਕਰਕੇ ਬਸ ਬੱਕਰੀਆਂ ਤੇਰੀਆਂ ਵੇਚਤੀਆਂ, ਦੇ ਦੇ ਉਹਨੂੰ, ਖੁਸ਼ ਕਰਕੇ ਤੋਰ ਦੇ।
ਦੇ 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 ਦੇ।
ਪੂਰੀਆਂ 26,000 ਦੀਆਂ।
ਇਹ ਗੱਲ ਸੁਣੋ, ਨਹੀਂ 26 ਤੇ ਕਿਹਾ ਮੈਂ ਤੈਨੂੰ, ਕਿਹਾ ਨਾ ਜਿਹੜੀ ਦਿਲ ਦੀ ਗੱਲ ਹੈ।
ਹਾਂ ਵੀ 30,000 ਦੀਆਂ ਮੈਂ ਲਿਆਇਆ ਮੈਂ, ਤੂੰ 29 ਦੀਆਂ ਕਹਿੰਦੇ, ਉਹ ਥੋੜੀ ਹੋਊਗੀ ਹੁਣ।
ਨਹੀਂ ਨਹੀਂ, ਮੈਂ ਹੁਣ ਇਹ ਕਹਿੰਦਾ, ਜਿਹੜੀ ਤੁਹਾਨੂੰ ਦੱਸਿਆ ਹੁਣ ਬਸ ਇਹਨੂੰ ਐ ਕਰੋ, ਰੁਪਿਆ 27,000 ਤਾਂ ਦੀਵਾਨਾ ਦੇ ਦਿਓ ਰੁਪਿਆ ਤਾਂ, ਕਿਉਂਕਿ ਮੈਂ ਕਿਰਾਇਆ ਲੱਗਾ ਮੈਨੂੰ ਨਹੀਂ 1 ਰੁਪਿਆ ਨਹੀਂ ਬਚਦਾ, 1 ਰੁਪਿਆ ਨਹੀਂ ਬਚਦਾ, ਸਿਰਫ ਕਿਰਾਇਆ ਮੈਂ ਸਿਰਫ 26 ਤਾਂ ਲਿਆ ਮੈਂ ਮੁੱਲ।
25000 ਤਾਂ ਤੁਸੀਂ ਕਹਿ ਤਾ, 25,000 ਤਾਂ
ਖੜ ਜਾ, ਮੇਰੀ ਸੁਣਦਾ ਗੱਲ, ਤੇਰਾ ਦਿਲ ਨਹੀਂ ਤੋੜਦਾ, ਖੜ ਵੀ ਲੈ 2 ਮਿੰਟ, ਤੇਰਾ ਦਿਲ ਨਹੀਂ ਤੋੜਦਾ।
ਕਿਰਾਇਆ ਵੀ ਹੈ। 1000 ਰੁਪਏ ਕਿਰਾਇਆ।
ਉਹ ਖੜ ਜਾ, ਉਹ ਸਾਡੀ ਮੰਨੂ, ਇਹੀ ਜੀ ਗੱਲ ਨਹੀਂ, ਸਿਆਣਾ ਬੰਦਾ ਸਾਡੀ ਕਿਵੇਂ ਮਲਟਾ ਦੂ। ਠੀਕ ਹੈ ਗੱਲ? ਕੋਈ ਸਤਾਈ ਨਹੀਂ, ਕੋਈ ਭਾਈ ਨਹੀਂ, ਠੀਕ ਹੈ? ਮਤਲਬ ਦੀ ਸੰਸਾਰ ਹੈ।
ਚੱਲ ਕਰ ਦੇ।
26.5 ਹੋ ਗਈਆਂ।
ਬਸ ਠੀਕ ਆ।
ਨਹੀਂ।
ਬਸ ਠੀਕ ਆ, ਹੁਣ ਨਵੀਂ ਲਾਲਚ ਕਰ।
ਖੋਲ ਓਏ।
ਰੱਖ।
ਖੋਲ ਲੈ ਬਾਈ, ਖੋਲ ਲੈ ਬਾਈ।
ਰਾਜੂ, ਮੇਰੀ ਗੱਲ ਸੁਣ, ਨਹੀਂ ਪੈਂਦਾ।
ਮੈਂ ਦੱਸਾਂ ਤੇ
ਮੈਂ 500 ਰੁਪਏ ਕਿਰਾਇਆ, 800 ਰੁਪਏ ਕਿਰਾਏ ਤੇ ਆਇਆ ਯਾਰ, ਕੀ ਕਰਾਂਗਾ ਹੁਣ? 27 ਮੈਂ ਤੈਨੂੰ ਮਤਲਬ ਮੈਂ ਜਿਹੜੀ 26 ਤਾਂ ਮੈਂ ਲੈ ਕੇ ਹੀ ਆਇਆ, 26 ਚੱਲ ਮੇਰਾ ਪੈਸਾ ਪੂਰਾ ਹੋ ਗਿਆ।
ਮਾਰ ਮਾਰ ਜਿੱਦਾਂ ਜੇ ਚੱਕ ਰਿਹਾ।
ਸਮਝੇ ਨਾ?
ਚਲ ਹੁਣ ਮੈਂ ਕੀ ਕਰਾਂ ਜੇ ਤੇਜ਼ ਲਿਆਇਆ ਤੂੰ।
ਹੁਣ 500 ਫਰਕ ਕੋਈ ਨਹੀਂ ਉਹਦਾ।
ਕੀ 500 ਦੀ ਗੱਲ ਹੈ?
500, ਮੇਰੀ ਗੱਲ ਸੁਣ।
ਕੀ ਸਾਨੂੰ ਵੀ ਦੇਊਗਾ 500 ਰੁਪਿਆ।
24-25,000 ਰੁਪਏ ਤੈਨੂੰ ਆਖਿਆ ਸੀਗਾ।
ਤੈਨੂੰ ਮੈਨੂੰ
ਮੇਰੀ ਸੁਣਦਾ ਗੱਲ ਉਹ ਮੇਰੀ ਸੁਣਦਾ ਗੱਲ, ਉਹਦਾ ਮਾਨ ਨਾ ਤੋੜ।
ਮੈਨੂੰ ਵੀ ਕਿੱਥੇ ਬਚ ਰਿਹਾ ਯਾਰ?
ਤੂੰ ਦੇ ਤੀ ਯਾਰ, ਖੋਲ ਲੈ ਤੂੰ।
ਇਹ ਬਾਈ ਬੋਲੇ ਨਹੀਂ ਹੈਗਾ।
ਖੋਲ ਲੈ, ਖੋਲ ਲੈ, ਖੋਲ ਲੈ ਬਈ, ਖੋਲ ਲੈ, ਖੋਲ ਲੈ, ਓਏ ਖੋਲ ਲੈ।
ਇਹਨੂੰ
ਨਹੀਂ, ਨਹੀਂ।
ਓਏ ਖੋਲ ਲੈ ਬਾਈ।
ਰੋਣ ਲੱਗ ਗਿਆ ਓਏ।
ਉਹ ਹੈ ਨਹੀਂ ਕਿਰਾਇਆ ਨਹੀਂ ਹੈ, ਕਿਰਾਇਆ ਪੱਲੇ ਦੇ।
ਉਹ ਰੋਣਾ ਕਾਹਤੋਂ ਹੈ? ਦੇਖੋ ਜੀ, ਇਹ ਗਰੀਬ ਹੈ ਵਿਚਾਰਾ ਖਾਨ, ਇਹਨੇ ਖੋਲਤੀ ਬੱਕਰੀਆਂ ਦੀ ਦੁਕਾਨ, ਇਹਦੇ ਗੈਲ ਪੈ ਰਿਹਾ ਪੂਰਾ ਜਹਾਨ।
ਹਾਂ।
ਹੁਣ ਕੀ ਕਰੂ ਰਕਾਨ?
ਸਹੀ ਗੱਲ ਹੈ ਜੀ, ਹਾਂ।
ਗਰੀਬ ਆਦਮੀ ਹੈ।
ਹਾਂ।
ਸਹੀ ਗੱਲ।
ਤੇ ਇਹ ਚਲਾਤਾ ਇਹਨੇ ਕੰਮ ਵਿਚਾਰੇ ਨੇ, ਮੈਂ ਤਾਂ ਇਹਦੀ ਸ਼ਾਬਾਸ਼ੇ ਜਾਣਦਾ। ਘਾਟੇ ਵਾਧਿਆਂ ਦਾ ਇਹ ਵਿਚਾਰਾ ਉਹ ਹੈ ਠੇਕੇਦਾਰ।
ਹਾਂ।
ਜਿੰਨੇ ਪੈਂਦੇ ਨੇ ਮੰਡੀ 'ਚ ਇਹਨੂੰ ਘਾਟੇ ਹੀ ਘਾਟੇ ਪੈਂਦੇ ਨੇ ਜਿੱਦੇ ਦੇ ਵਪਾਰ ਕਰਦਾ ਹੈ।
ਨਾ, ਮੈਥੋਂ ਤਾਂ ਲੈ
ਇਹ ਨਫਾ ਤਾਂ ਕਦੇ ਲੈ ਕੇ ਨਹੀਂ ਗਿਆ।
ਮੈਥੋਂ ਤਾਂ ਲੈ ਗਿਆ 30,000।
ਉਹ 1 ਰੁਪਏ ਦਿਨ ਦਾ ਕੀ ਗੱਲ ਹੈ?
ਬਈ ਤੇਰੇ ਓਏ ਤੂੰ।
ਇੱਕ ਦਿਨ ਦੀ ਕੀ ਗੱਲ ਹੈ? ਜੇ ਤੇਥੋਂ 1000 ਨਾਲ ਤਾਂ ਚਾਹ ਪੀ ਜਾਏਗਾ ਤੂੰ।
ਨਹੀਂ ਲੱਗਦੀ।
ਮੈਂ ਤਾਂ ਇਹ ਕਹਿਣਾ ਹੱਥ ਬੰਨ ਕੇ ਵੀ ਵਿਚਾਰੇ ਦਾ ਸ਼ਾਬਾਸ਼ ਇਹ ਖਾਨ।
ਹਾਂ।